ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਹੁਣ ਨਾ ਮੈਂ ਤੁਹਾਨੂੰ ਲਾਈਕ ਬਾਰੇ ਕਿਹਾ ਕਰਨਾ, ਨਾ ਸਬਸਕ੍ਰਾਈਬਰ ਬਾਰੇ ਕਿਹਾ ਕਰਨਾ। ਤੁਸੀਂ ਮੌਜ ਆ ਤੁਹਾਡੀ, ਸਬਸਕ੍ਰਾਈਬ ਕਰਨਾ ਕਰਿਓ ਭਾਈ, ਨਹੀਂ ਕਰਨਾ ਭਾਈ ਨਾ ਕਰਿਓ, ਸਾਡਾ ਕਿਹੜਾ ਜ਼ੋਰ ਹੈ। ਮੈਂ ਲੱਗੀ ਹਾਂ ਮੇਰੀਓ ਭੈਣੋ, ਮੇਰੀਓ ਦੀਦੀਓ, ਮੇਰੀਓ ਬੋਬੋ, ਮੇਰੀਆਂ ਬੋਬੋਆਂ, ਬੋਬੋਆਂ ਸ਼ਬਦ ਪਤਾ ਨਹੀਂ ਕਿੱਥੋਂ ਯਾਦ ਆ ਗਿਆ। ਮੈਂ ਲੱਗੀ ਹਾਂ ਮੇਥੀ ਸੁਕਾਈ ਤੀ ਨਾ, ਘੱਟੋ ਘੱਟ ਵੀ 8-10 ਦਿਨ ਮੇਥੀ ਸੁਕਾਉਣੀ ਪਈ ਮੈਨੂੰ, ਕਿਉਂਕਿ ਧੁੱਪ ਮੱਠੀ ਮੱਠੀ ਜਿਹੀ ਹੈ। ਹੁਣ ਇਹਨੂੰ ਮੈਂ ਲੱਗੀ ਹਾਂ ਮਸਲਣ ਹੱਥਾਂ ਨਾਲ। ਉਦੋਂ ਬਾਅਦ ਫਿਰ ਮੈਂ ਆਹ ਜਿਹੜਾ ਆਪਣਾ ਵਿਆਹਾਂ ਵਾਲਾ ਹੁੰਦਾ ਨਾ ਪੁਣਨਾ ਵੱਡਾ, ਇਹਦੇ ਨਾਲ ਇਹ ਪਰਾਤ 'ਚ ਛਾਣ ਲੂੰਗੀ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ, ਠੀਕ ਆ। ਫਿਰ ਇਹ ਮੈਂ ਸਟੋਰ ਕਰਕੇ ਰੱਖ ਲੂੰਗੀ ਕਿਸੇ ਵਰਤਮਾਨ 'ਚ, ਡੱਬੇ 'ਚ ਕਿਸੇ 'ਚ ਪਾ ਕੇ। ਮੈਂ ਹਮੇਸ਼ਾ ਹੀ ਇੱਦਾਂ ਹੀ ਛੋਟਾ ਜਿਹਾ ਸਰਕਲ ਬਣਾ ਲੈਣਾ। ਹੁਣ ਮੈਂ ਚਾਦਰ 'ਤੇ ਤਾਂ ਨਹੀਂ ਇਹ ਮਸਲੀ, ਚਾਦਰ ਨੂੰ ਬਹੁਤ ਲੱਗ ਜਾਂਦੀ ਆ। ਮੇਰੀ 3-4 ਵਾਰ ਸਬਜ਼ੀਆਂ ਦੀ ਮੇਥੀ ਤਾਂ ਚਾਦਰ ਨੂੰ ਹੀ ਲੱਗ ਜਾਂਦੀ ਆ। ਹੁਣ ਜਦ ਨਾ ਇਹ ਪੱਤੇ ਸੁੱਕੇ ਹੋਏ ਹੁੰਦੇ ਨੇ, ਬਰੰਜ ਹੋਏ ਹੋਏ ਆ ਨਾ ਵੀ, ਜਦੋਂ ਇਹ ਪੱਤੇ ਬਰੰਜ ਹੋਏ ਹੁੰਦੇ ਨੇ ਫਿਰ ਤਾਂ ਆਪਣਾ ਹੱਥ ਨਾਲ ਆਰਾਮ ਨਾਲ ਮਸਲੇ ਜਾਂਦੇ ਆ, ਬਰੀਕ ਹੋ ਜਾਂਦੇ ਨੇ।
ਇਹ ਦੇਖੋ ਵੀ ਆਪਾਂ ਥੋੜ੍ਹਾ ਜਿਹਾ ਇਹਨੂੰ ਵੀ ਦੁਬਾਰਾ ਕਰ ਹੋ।
ਹਾਂਜੀ ਹਾਂਜੀ, ਇਹ ਕਿੱਥੇ, ਇਹ ਤਾਂ ਐਨ ਮਸਲ ਹੋਊ ਬਈ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਆਉਂਦੀ ਹੈ, ਪਰ 6 ਮਹੀਨੇ ਦਾ ਕੋਟਾ ਇਕੱਠਾ ਹੋ ਜਾਂਦਾ ਜੀ, ਸਟੋਰ ਕਰਕੇ ਰੱਖ ਹੋ ਜਾਂਦੀ ਹੈ। ਫਿਰ ਆਪਾਂ ਨੂੰ ਸਬਜ਼ੀ ਦੀ ਨਿਸ ਹੈ, ਟਮਾਟਰ ਮਿਲੇ ਨਾ ਮਿਲੇ, ਧਨੀਆ ਮਿਲੇ ਨਾ ਮਿਲੇ, ਫਿਰ ਆਪਾਂ ਮੇਥੀ ਨਾਲ ਸਾਰ ਸਕਦੇ ਹਾਂ। ਹੁਣ ਮੈਂ ਤੁਹਾਡੀਆਂ ਅੱਖਾਂ ਸਾਹਮਣੇ ਹੀ ਬਣਾ ਕੇ ਮੇਥੀ ਤੁਹਾਡੇ ਮੂਹਰੇ ਰੱਖ ਦੇਣੀ ਆ। ਹੁਣ ਤਾਂ ਡੱਕੇ ਹੀ ਆ।
ਇਹਨੂੰ ਇੱਧਰ ਪਾ ਦੇ।
ਹਾਂਜੀ ਹਾਂਜੀ, ਹਾਂ ਮੈਂ ਰੱਖ ਲਿਆ ਤੀ ਆਪਾਂ।
ਪਾ ਦੇ ਇੱਧਰ ਤੇ ਇਹਨੂੰ ਆਪਾਂ ਬਾਅਦ ਚ ਛਾਣਨੇ ਨਾਲ ਕੱਢ ਕੇ ਡੱਕੇ ਫੇਰ ਕੱਢ ਦਾਂਗੇ, ਉਹਨੂੰ ਫੇਰ ਰਗੜ ਦਾਂਗੇ।
ਤੇ ਇਹ ਜ਼ਰੂਰ ਮੇਰੀਆਂ ਭੈਣਾਂ ਮੇਥੀ ਦਾ ਤਾਂ ਕਰੇ ਲਿਆ ਕਰੋ, ਇਹ ਮੇਥੇ ਤੇ ਮੇਥੀ। ਬਹੁਤੇ ਵੀਰ ਬੱਚੇ ਭੈਣਾਂ ਬਹੁਤ ਸ਼ੌਕੀਨ ਆ ਮੇਥਿਆਂ ਦੀਆਂ ਰੋਟੀਆਂ ਦੀਆਂ, ਉਹ ਵੀ ਸੁਕਾ ਲਿਆ ਕਰੋ। ਕਿਸੇ ਨੂੰ ਦੇਖ ਕੇ ਇਹ ਕੰਮ ਕਰਿਆ, ਕੋਈ ਮੈਨੂੰ ਦੇਖ ਕੇ ਇਹ ਕੰਮ ਕਰ ਲੂ, ਠੀਕ ਹੈ ਨਾ ਬਈ। ਚਲੋ ਇਹੋ ਜਿਹੀ ਛਾਲਣੀ ਲੈ ਲਿਆ ਕਰੋ ਤੁਸੀਂ, ਛਾਲਣੀਆਂ ਵੀ ਹੁੰਦੀਆਂ ਆਪਣੇ ਘਰਾਂ 'ਚ। ਨਹੀਂ ਆਹ ਵਿਆਹਾਂ ਵਿਊਹਾਂ ਵਾਲੇ ਆਪਣੇ ਪੁਣਨੇ ਜੇ, ਜਾਂ ਆਪਾਂ ਡੈਰੀ ਨੂੰ ਦੁੱਧ ਪੁਣਦੇ ਆ ਤਾਂ ਆਪਣੇ ਕੋਲ ਘਰਾਂ 'ਚ ਹੁੰਦੇ ਹੀ ਨੇ। ਇਹਦੇ ਨਾਲ ਨਾ ਜਿਹੜਾ ਹਾਰਡ ਡੱਕਾ ਹੈ ਉਹ ਨਹੀਂ ਲੰਘਦਾ। ਦੇਖੋ ਆਹ ਨਿਕਲੀ ਮੇਥੀ, ਠੀਕ ਆ, ਤੇ ਇਹ ਨਿਕਲਿਆ ਵਿੱਚੋਂ ਆਪਣਾ ਫੂਸ, ਡੱਕੇ ਵਗੈਰਾ, ਹੈ ਨਾ।
ਇੰਨੇ ਦਿਨ ਦੀ ਮਿਹਨਤ ਤੋਂ ਬਾਅਦ ਇਹ ਰੰਗ ਲੱਗੇ ਨੇ, ਠੀਕ ਹੈ ਜੀ। ਚਲੋ ਦੇਖੂੰਗੀ ਗਾਹਾਂ, ਜੇ ਵਧੀਆ ਧੁੱਪ ਹੋਈ ਇੱਕ ਤੋੜ ਸੁਕਾ ਲੂੰਗੀ, ਜੇ ਨਾ ਹੋਈ ਫਿਰ ਨਾ ਸਹੀ, ਸਾਗ ਸੂਗ 'ਚ ਪੈ ਕੇ ਸਰ ਜੂਗਾ। ਅਤੇ ਜਿੰਨੀ ਕੁ ਹੈਗੀ ਤੀ ਹੁਣ ਮੈਂ ਸੁਕਾ ਲਈ। ਮੈਨੂੰ ਲੱਗਦਾ ਨਹੀਂ ਸਾਰੀ ਗਰਮੀ ਤਾਂ ਨਹੀਂ ਸਿਰੇ ਲਾਉਂਦੀ ਇਹ। ਚਲੋ ਜਿੰਨਾ ਕੁ ਟਾਈਮ ਲੰਘੂ ਉਨਾ ਕੁ ਠੀਕ ਹੈ। ਤੁਸੀਂ ਇਹ ਕੰਮ ਜ਼ਰੂਰ ਕਰਿਆ ਕਰੋ ਜੀ। ਸ਼ਰਾਰਤੀ ਹੈ ਜੀ ਇਹ, ਇੰਨਾ ਕੁ ਸ਼ਰਾਰਤੀ ਹੈ ਔਰ ਇੰਨਾ ਸਾਊ ਹੈ। ਇਹਨੂੰ ਭਾਵੇਂ
ਤੂੰ ਇਹਦੀ ਸਿਫਤ ਕਰਦੀ ਆ ਕਿ ਨਿਖੇਧੀ ਕਰਦੀ ਆ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ।
10 ਗੇੜੇ ਇੱਧਰੋਂ ਉੱਧਰ ਨੂੰ ਮਰਾ ਦੇ ਇਹਦੇ, ਫਤਿਹ ਆ ਲਿਆ ਉੱਧਰੋਂ, ਆ ਲਿਆ ਉੱਧਰੋਂ, ਉੱਧਰੋਂ ਭੈਣ ਜੀ ਹੋਣਾ ਇੱਧਰ ਨੂੰ, ਫਤਿਹ ਆ ਲਿਆ, ਆ ਲਿਆ। ਸ਼ਕੀਨੀ ਵਾਲੀ ਫੇਰ ਖੜੀ ਹੋ ਜਾਂਦੀ ਹੈ ਜੈਠਾਣੀ ਵਾਲੀ।
ਆਪੇ ਖੜੀ ਹੁੰਦੀ ਆ।
ਇਹ ਨਹੀਂ ਪਤਾ ਵੀ ਇਹ ਜਾਂ ਚਾਹ ਪੀਂਦਾ ਘੁੱਟ ਇਹ ਪੀਂਦਾ ਉਂਗਲੀ ਖੜੀ ਕਿਉਂ ਹੋ ਜਾਂਦੀ, ਹੁਣ ਕਾਹਤੇ ਬਹਿ ਗਈ?
ਸ਼ਕੀਨੀ ਵਾਲੀ ਹੈ।
ਹੁਣ ਆਪ ਕੀਤੀ ਆ।
ਅੱਛਾ, ਪੀਤੀ ਆ ਆਪ ਇਹਨੇ। ਅੱਜ ਫਤਿਹ ਨੇ ਨਵੀਂ ਗੱਡੀ ਪਾਈ ਹੈ। ਕੈ ਲੱਖ ਚ ਪਾਈ ਹੈ ਗੱਡੀ ਇਹ ਨਵੀਂ? ਆਹ ਫਤਿਹ ਦੀ ਇੱਕ ਪਹਿਲੀ ਮਰਸਡੀ ਹੈ ਜਿਹੜੀ ਬਚਪਨ ਵਾਲੀ।
ਬਈ ਦੇਖੋ ਅਸੀਂ
ਇਹਦੇ ਨਾਲ ਇੰਨੀ ਕੁ ਕੁੱਤੇ ਖਾਣੀ ਕਰਦਾ, ਕੋਈ ਅੰਤ ਨਹੀਂ ਹੈਗਾ। ਧੰਨ ਦੀ ਹੈ ਸਾਈਕਲ ਇਹਦੀ।
ਮੇਰੀ ਗੱਲ ਸੁਣੋ, ਅਸੀਂ ਹਾਂ ਦਾਦੀ ਪੁੱਤ। ਹੈਂ? ਅਸੀਂ ਫਰੈਂਡ ਵੀ ਆ ਇੱਕ ਦੂਜੇ ਦੇ, ਅਸੀਂ ਲੜਦੇ ਬਹੁਤ ਆ। ਅਸੀਂ ਇੱਕ ਦੂਜੇ ਦੇ ਕਹਿਣੇ ਬਹੁਤ ਲੱਗਦੇ ਆ। ਪਰ ਮੈਂ ਤਾਂ ਟੁੱਟ ਜਾਣਿਆ ਤੈਨੂੰ ਆਏਂ ਕਹਿੰਦੀ ਆ, ਜੇ ਤੂੰ ਕੁੜੀ ਹੁੰਦੀ ਨਾ, ਮੈਂ ਤੈਨੂੰ ਵਿਆਹ ਕੇ ਤੋਰ ਦਿੰਦੀ। ਹੁਣ ਦੱਸ ਤੇਰਾ ਕੀ ਕਰਾਂ ਮੈਂ? ਸਾਰੀ ਦਿਹਾੜੀ, ਸਾਰੀ ਦਿਹਾੜੀ ਟਟੀਰੀ ਵਾਂਗੂ ਟੱਪਦਾ ਹੀ ਫਿਰੀ ਜਾਂਦਾ ਹੈ। ਕਦੇ ਉਹ ਪਿੰਡ ਦੇ ਉਹ ਖੁੰਝੇ ਤੋਂ ਮਿਲਦਾ, ਕਦੇ ਉਹ ਖੁੰਝੇ ਤੋਂ ਮਿਲਦਾ।
ਐਕਣੇ ਆ, ਐਕਣੇ ਆ।
ਬੜਿਆਂ ਬੜਿਆਂ ਨਾਲ ਆੜੀਆਂ ਨੇ। 40-40 ਸਾਲ ਦਿਆਂ ਨਾਲ, 50-50 ਸਾਲ ਦਿਆਂ ਨਾਲ।
ਉਹ ਕਾਰ ਚਲਾਉਂਦਾ ਉਦਣ ਓਏ।
ਹਾਂ ਨਾ, ਤੂੰ ਕਾਰ ਜੋਗਾ ਹੈਗਾ? ਤੇਰਾ ਸਾਈਕਲ ਤੇ ਤਾਂ ਪੈਰ ਨਹੀਂ ਆਉਂਦਾ।
ਸਾਈਕਲ ਤੇ ਪੈਰ ਨਹੀਂ ਆਉਂਦੇ। ਦੇਖੋ ਇਹਦੇ, ਇਹ ਇੱਕ ਦਿਨ ਕਾਰ ਲਈ ਫਿਰੇ ਦੱਸੋ। ਆਹਾ ਆ ਸਾਡਾ ਜਮੂਰਾ।
ਹਾਂ।
ਫੋਟੋਆਂ ਪਾਉਂ ਤੇਰੀਆਂ ਨਾਲ, ਮੈਂ ਫੋਟੋ ਖਿੱਚੀ ਹੋਈ ਆ ਉਹ।
ਹਾਂ, ਕਾਰ ਵਾਲੀ ਦੀ ਫੋਟੋ ਪਾਇਓ।
ਹਾਂ।
ਕੱਲ ਸਾਡੀ ਕੁੱਛੜ ਚ ਉਤਰਿਆ ਜੇ।
ਕਿਹੜੀ ਕਲਾਸ ਚ ਪੜ੍ਹਦਾ ਤੂੰ? ਇਹੀ ਨਹੀਂ ਪਤਾ ਇਹਨੂੰ ਮੈਂ ਕਿਹੜੀ ਕਲਾਸ ਚ ਪੜ੍ਹਦਾ।
ਲੈ ਥਰਡ ਚ ਆ ਜੇ।
ਤੀਜੀ ਚ।
ਚਲਾਉਣ ਲੱਗ ਗਿਆ ਜੀ।
ਆ ਤੀਜੀ ਚ ਪੜ੍ਹਦਾ ਬੰਦਾ ਸਾਡਾ, ਕਾਰ ਚਲਾਉਣ ਲੱਗ ਗਿਆ, ਦੱਸੋ।
ਦੁਨੀਆ ਦਾ ਸਭ ਤੋਂ ਛੋਟਾ ਡਰਾਈਵਰ ਫਤਿਹ ਸਿੰਘ ਸੰਧੂ।
ਜੁੱਤੀਆਂ ਦੀ ਘਾਟ ਹੈ ਇਹਨਾਂ ਨੂੰ ਬਸ। ਹਾਂ।
ਚਲੋ।
ਚੱਲੀਏ ਫਿਰ ਹੁਣ।
ਹਾਂ।
ਇੱਥੇ ਨਹੀਂ ਬਹਿਣਾ, ਉਰੇ ਆ ਜਾ ਮੋਟਰਸਾਈਕਲ ਦੀ ਸੀਟ ਤੇ।
ਤੇ ਕਹਾਣੀ ਕੰਮ ਬਾਡੇ ਨੂੰ ਫੇਰ ਜਾਊਗੀ, ਹੈਂ?
ਯਾਰ ਉਹਨੇ ਉਹਦੇ ਕੋਲ ਮੈਂ ਹੀ ਹੋਰ ਤਾਂ ਪਤਾ ਨਹੀਂ ਕਿਸੇ ਨੇ।
ਅੱਛਾ। ਅੱਛਾ ਚਲੋ, ਮੈਂ ਤਾਂ ਤੈਨੂੰ ਜਦ ਤੂੰ ਸ਼ਹਿਰ ਜਾਂਦਾ ਮੈਂ ਕਹਿੰਦੀ ਹੁੰਦੀ ਭਾਈ ਆਪਣੀਆਂ ਜਿਹੜੀਆਂ ਇੱਕ ਦੋ ਚੀਜ਼ਾਂ ਖਾਣੀਆਂ ਆਪਣੀਆਂ ਲੈ ਆਈ ਹੈ ਨਾ। ਹੁਣ ਘਰ ਆਪਾਂ
ਨਾਲ ਹੋਰ ਵੀ ਚੀਜ਼ ਆ ਵੀ ਇੱਧਰ ਆ ਵੀ ਸੌਦੇ ਪੱਤੇ ਜਿਹੇ ਲੈ ਕੇ ਆਇਆ ਸੀਗਾ ਜਿਹੜਾ ਮੈਂ ਆਪਣੇ
ਉਹ ਤਾਂ ਕੀ ਆ, ਮੈਂ ਬਣਾ ਲਈ ਫਿਰ ਮੂੰਗੀ ਮਸਰੀ। ਮੂੰਗੀ ਮਸਰੀ ਉਹ ਭੈਣੋ ਜੇ ਬਾਹਰਲਿਆਂ ਨੂੰ ਕਹਦੇ ਬਈ ਮੂੰਗੀ ਮਸਰੀ ਬਣਾਈ ਹੈ ਨਾ, ਉੱਧਰ ਭਾਬੀ ਉਹਨਾਂ ਨੇ ਬਾਹਰੋਂ ਆਈਆਂ ਹੋਣਾ। ਜਦ ਛੋਟੀ ਹੁੰਦੀ ਤੀ ਮੈਂ ਤੇ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ, ਇੰਦਰਜੀਤ ਭਾਬੀ ਨੇ ਕਹਿਣਾ ਅੱਜ ਕੀ ਬਣਾਇਆ? ਮੈਂ ਕਹਿਣਾ ਭਾਬੀ ਮੂੰਗੀ ਮਸਰੀ ਬਣਾਈ ਹੈ। ਨਹੀਂ ਤੁਹਾਡੇ ਕੋਈ ਬਿਮਾਰ ਹੈ? ਮੈਂ ਕਿਹਾ ਵੀ ਬਿਮਾਰ ਦਾ ਕੀ ਮਤਲਬ ਵੀ ਤੂੰ ਭਾਬੀ ਆਏਗਾ ਤੇ ਕਹਿ ਦਿੰਦੀ ਆ ਜਾਂ ਮੂੰਗੀ ਮਸਰੀ ਦੀ ਗੱਲ ਆਉਂਦੀ ਹੈ। ਅਸੀਂ ਤਾਂ ਬਾਹਰ ਕਹਿੰਦੀ ਜੇ ਕਹਿੰਦੀ ਬਿਮਾਰ ਬਮੂਰ ਹੁੰਦੇ ਆ, ਬੁਖਾਰ ਬਖੂਰ ਹੋਇਆ ਹੁੰਦਾ ਤਾਂ ਮੂੰਗੀ ਮਸਰੀ ਬਣਾਉਂਦੇ ਆ, ਅਸੀਂ ਤਾਂ ਨਹੀਂ ਬਣਾਉਂਦੇ। ਮੈਂ ਸਾਡੇ ਤਾਂ ਜੇ ਕੁਛ ਧਰਨ ਨੂੰ ਨਾ ਹੋਵੇ ਮੂੰਗੀ ਮਸਰੀ ਦੀ ਜੈ ਹੁੰਦੀ ਹੈ। ਹੈਂ, ਨਹੀਂ, ਮੂੰਗੀ ਮਸਰੀ ਤਾਂ ਜੀ ਉਹ ਕਹਿੰਦੇ ਮੁਰਗੇ ਵਾਲੇ ਰੇਟ ਦੀ ਹੈ, ਹੁਣ 110-20 ਰੁਪਏ ਕਿੱਲੋ ਹੋ ਗਈ। ਫੇਰ ਇੰਨੀ ਮਹਿੰਗੀ ਸਬਜ਼ੀ ਤਾਂ ਆਉਂਦੀ ਨਹੀਂ। ਫੇਰ ਮੂੰਗੀ ਮਸਰੀ ਵੈਸੇ ਹੀ ਬਦਨਾਮ ਹੈ ਵਿਚਾਰੀ, ਵੈਸੇ ਹੀ ਬਦਨਾਮ ਹੈ। ਚੱਲ ਫਿਰ ਮੈਨੂੰ ਨਾ ਹੁਣ ਜੀ ਕਰਿਆ, ਪਹਿਲਾਂ ਸਲਗਮਾਂ ਬਣਾਈਆਂ ਆਪਾਂ ਨੇ ਤੇ ਉਦੋਂ ਪਹਿਲਾਂ ਸਾਗ ਤੀਗਾ, ਵਿੱਚ ਜਿਹਨੂੰ ਆਹ ਪਪੀਤਾ ਵੀ ਬਣਾ ਲਿਆ, ਰਾਤ ਗੋਭੀ ਤੀਗੀ। ਤਾਂ ਕਈ ਦਿਨ ਦੂਈਆਂ ਸਬਜ਼ੀਆਂ ਖਾ ਕੇ ਸੁੱਕੀਆਂ ਜੀਆਂ ਹੈ ਨਾ, ਮੂੰਗੀ ਮਸਰੀ ਨੂੰ ਜੀ ਕਰਦਾ ਹੈ। ਪਹਿਲਾਂ ਸਲਾਹ ਹੋਈ ਤੀ ਵੀ ਸਾਬਤ ਮੂੰਗੀ ਬਣਾ ਲਾਂ, ਫਿਰ ਮੈਂ ਕਿਹਾ ਨਹੀਂ, ਮੂੰਗੀ ਮਸਰੀ ਬਣਾਉਣੀ ਆ, ਹਲਕੀ ਜੀ ਦਾਲ ਵੀ ਵਧੀਆ ਲੱਗਦੀ ਆ। ਸਰਦਾਰ ਜੀ ਲੱਗੇ ਹੋਏ ਆ ਟੋਕਾ ਕਰਨ ਜੀ, ਇਹ ਵੀ ਡਿਊਟੀ ਜ਼ਰੂਰੀ ਦੀ ਆ। ਆਹ ਸਾਡੀ ਕੱਟੀ ਲੈ ਜਾਓ ਬੱਚੀ, ਕੀ ਕੱਟੀ ਲੈ ਜਾਓ ਸਾਡੀ ਮੁਫਤ, ਇਹਨੂੰ ਲੈ ਜਾਵਾਂਗੇ। ਇਹ ਥੋੜੀ ਜਿਹੀ ਸਿੱਧਰੀ ਆ। ਆਹ ਦੇਖ ਲਓ, ਹੈ ਨਾ, ਲੱਗਦੀ ਹੈ ਤੁਹਾਨੂੰ ਵੀ? ਮੈਨੂੰ ਤਾਂ ਲੱਗਦੀ ਹੈ ਵੀ ਸਿੱਧਰੀ ਆ ਥੋੜੀ ਜਿਹੀ। ਨਹੀਂ ਤੁਹਾਨੂੰ ਪਤਾ ਨਹੀਂ ਕਿਵੇਂ ਗਰਦਨ ਮੋੜ ਲੈਂਦੀ ਆ। ਇਹਨੂੰ ਚਾਅ ਇੰਨਾ ਚੜਦਾ ਮੇਰੇ ਆਏ ਤੇ, ਇਹ ਪਤਾ ਹੁਣ ਕੱਖ ਪਾਉਣ ਆਈ ਆ। ਸ਼ੰਨੇ ਦੇਖ ਲਓ, ਆਹ ਦੇਖ ਲਓ, ਫੌਜੀਆਂ ਦੇ ਜਹਾਜ਼ ਵਾਂਗੂ ਕਿਵੇਂ ਵਿੰਗੀ ਟੇਢੀ ਹੁੰਦੀ ਆ। ਝੱਟ ਆ ਜਾ। ਅੱਛਾ, ਇੱਕਣੇ ਕਰ ਦੇਣਾ ਇਹਦਾ ਗਡਈਆ?
ਹਾਂ, ਬਸ ਆ ਵਿੱਚੋਂ ਪੋਲਾ ਕਰਨਾ ਇਹਨੂੰ ਆਪਾਂ ਨੇ।
ਅੱਛਾ।
ਫਿਰ ਪਨੀਰੀ ਐਨ ਆਰਾਮ ਨਾਲ ਪਾਣੀ ਲਾ ਦਾਂਗੇ ਹੁਣ ਇਹਨੂੰ ਕੱਲ ਕੁੱਲ ਨੂੰ।
ਜਿੰਨਾ ਹੈ ਨਾ ਉਹ ਹੋਊ, ਜਗ੍ਹਾ ਪੋਲੀ ਹੋਊ, ਉਨਾ ਹੀ ਪਿਆਜ਼
ਐਤਕੀ ਪਿਛਲੇ ਸਾਲ ਵਰਗੀ ਪਨੀਰੀ ਨਹੀਂ ਹੈਗੀ।
ਹਾਂ, ਉਹ ਗੱਲ ਨਹੀਂ ਹੈਗੀ ਪਨੀਰੀ ਦੀ।
ਪਨੀਰੀ ਨਾ ਪਤਾ ਨਹੀਂ ਤਾਂ ਐਤਕੀ ਪਨੀਰੀ ਦੇ ਜੰਮਣ 'ਚ ਫਰਕ ਪੈ ਗਿਆ, ਕੀ ਗੱਲ ਆ? ਪਿਛਲੇ ਸਾਲ ਤਾਂ ਇੰਨੀ ਪਨੀਰੀ ਤੀ ਵੀ ਗੱਲ ਛੱਡ ਦੇ। ਪਿਛਲੇ ਸਾਲ ਤਾਂ ਪਨੀਰੀ ਵੰਡੀ ਆ ਜੀ ਅਸੀਂ।
ਜਗ੍ਹਾ ਹਾਰਡ ਹੋ ਗਈ ਹੈ ਨਾ ਜੀ।
ਆ ਤਾਂ ਹੁਣ ਪੱਟ ਪਟਈਏ ਕਰਕੇ ਹਾਰਡ ਹੋ ਗਈ, ਕੋਈ ਨਹੀਂ।
ਐਵੇਂ ਪਨੀਰੀ ਨਾਲੇ ਲੈ ਗਿਆ ਮੁੰਡਿਆ।
ਨਾ, ਪਨੀਰੀ ਨਹੀਂ ਹੈਗੀ ਇਹ, ਡੱਕਾ ਹੈ।
ਡੱਕਾ? ਮੈਨੂੰ ਐਨਕਾਂ ਨਾਲ ਵੀ ਪਨੀਰੀ ਦਿਖੀ ਜਾਂਦੀ ਆ।
ਇੱਕ ਨਾ ਲੱਗਦੀ ਹੈ ਵਿੱਚੋਂ, ਬਰੀਕ ਹੈ ਨਾ ਬਹੁਤ।
ਓਏ ਰਵਿੰਦਰ ਦੇ ਗਾਣੇ, ਓਏ ਬੈਟਰੀ। 2 ਵੱਜ ਗਏ ਤੀ, 2?
1:30 ਵੱਜਿਆ ਹਲੇ।
ਸ਼ਕਰਕੰਦੀਆਂ ਹੋਈਆਂ ਨਹੀਂ ਹੋਣੀਆਂ?
ਕਰ ਲੈਂਦੇ ਹਾਂ ਸ਼ਕਰਕੰਦੀਆਂ ਦੀ ਵੀ ਟਰਾਈ। ਤੁਹਾਨੂੰ ਨੇਰੀ ਆਈ ਪਈ ਆ ਸ਼ਕਰਕੰਦੀਆਂ ਦੀ। ਮਾਂ ਪੁੱਤਾਂ ਨੂੰ ਕਦੇ ਸਾਲਾ ਗੁੱਡੀਆਂ ਹੈਗੀਆਂ, ਕਦੇ ਪਾਣੀ ਲਾਇਆ ਉਹਨਾਂ ਨੂੰ।
ਇੱਕ ਮਿੰਟ, ਸ਼ਕਰਕੰਦੀਆਂ ਦਾ ਕੀ ਗਡਈਆ ਹੋਊਗਾ?
ਹਾਂ, ਕੀ ਗੜਈਆ ਹੋਊ, ਬੇਸ਼ੱਕ ਦੀ ਵੇਲ।
ਉਹ ਤਾਂ ਕਿੰਨਾ ਬੇਲ ਤਾਂ ਹੈਗੀ ਐ। ਉਹ ਤਾਂ ਆਏ ਆ, ਹੱਥ ਲਾਉਣ ਤੋਂ ਵੀ ਡਰ ਲੱਗਦਾ ਵੀ ਕੋਈ ਵਿੱਚ ਸੱਪ ਸਲੂਪਾ ਹੀ ਨਾ ਬੈਠਾ ਹੋਵੇ।
ਹੁਣ ਤਾਂ ਹੈਗਾ, ਜਦ ਪਹਿਲਾਂ ਲਾਈਆਂ ਤੀਆਂ ਉਹ ਟਾਈਮ ਸਾਲਿਆਂ ਨੇ ਖਾਣ ਨੂੰ ਸਾਲਿਆਂ ਨੇ ਸਾਨੂੰ ਪਹਿਲਾਂ ਹੋਈ ਪਈ ਆ, ਦੋ ਗੜਾਈਆਂ ਕਰੀਆਂ ਮੈਂ ਸ਼ਕਰਕੰਦੀ ਦੀਆਂ।
ਕਾਇ ਗਡਈਏ, ਕਾਇ ਗਡਈਏ ਕਰੇ? ਲੈ ਫਿਰ ਹੁਣ ਤੁਸੀਂ ਦੋ ਕਰਤੀਆਂ, ਹੁਣ ਜੇ ਦੋ ਅਸੀਂ ਕਰ ਦਿੰਦੇ ਫਿਰ ਉਹਨਾਂ ਦਾ ਕੀ ਰਹਿੰਦਾ? ਮੈਨੂੰ ਤਾਂ ਪਤਾ ਹੀ ਨਹੀਂ ਤਾਂ ਵੀ ਸ਼ਕਰਕੰਦੀਆਂ ਵੀ ਇੱਕਣ ਲੱਗਦੀਆਂ। ਮੈਂ ਕਿਤੇ ਕਿਸੇ ਬਾਹਰਲੀ ਸਟੇਟ ਤੋਂ ਆਉਂਦੀਆਂ ਨੇ,
ਵਾਹ ਤੁਹਾਡੇ ਇਹ ਆ ਬਈ ਅੱਜ ਕੱਲ੍ਹ ਦੀਆਂ, ਕਿਆ ਕਹੇ ਇਹਨਾਂ ਨੂੰ।
ਮੈਨੂੰ ਪਤਾ ਨਹੀਂ ਤਾਂ ਸ਼ਕਰਕੰਦੀਆਂ ਦਾ ਨਹੀਂ ਤਾਂ ਮੈਨੂੰ ਪਤਾ। ਮੈਂ ਕਿਤੇ ਵੀ ਬਾਹਲੀ ਇਹ ਰੇਤ ਵਾਲੇ ਏਰੀਏ 'ਚ ਹੁੰਦੇ ਹੋਣ, ਠੰਡੇ ਠੰਡੇ ਏਰੀਏ 'ਚ।
ਹੈਂ, ਠੰਡੇ 'ਚ ਐਂ ਗੱਲਾਂ ਕਰਦੇ ਜਿਵੇਂ ਠੰਡੇ 'ਚ ਇਹ ਜੰਮੂ ਕਸ਼ਮੀਰ 'ਚ ਹੁੰਦੀ ਹੁੰਦੀ ਆ।
ਮੈਂ ਕਿਤੇ ਇੱਧਰ ਰੇਤ। ਵੀ ਤੁਸੀਂ ਦੱਸਿਓ ਸਾਰੀਆਂ ਭੈਣਾਂ, ਕਿੰਨੀਆਂ ਕੁ ਨੂੰ ਸ਼ਕਰਕੰਦੀਆਂ ਬਾਰੇ ਪਤਾ ਹੈ?
ਇਹ ਪੁੱਛ ਲਈ ਵੀ ਇਹ ਵੀ ਨਹੀਂ ਪਤਾ ਹੁਣ ਅੱਧੀਆਂ ਨੂੰ ਤਾਂ ਵੀ ਸ਼ਕਰਕੰਦੀਆਂ ਲੱਗਦੀਆਂ ਕਿੱਥੇ, ਪੰਜਾਬ 'ਚ ਲੱਗਦੀਆਂ ਕਿ ਜਾਂ ਬਾਹਰੋਂ ਆਉਂਦੀਆਂ।
ਹਾਂ, ਮੈਨੂੰ ਤਾਂ ਪਤਾ ਨਹੀਂ ਸੀ। ਛੋਟੀ ਆ ਵਾਲੀ ਇਹ ਕਹੋਲੀ ਜੀ।
ਆ ਛੋਟੀ ਕਰਕੇ ਖਾਲੀਆਂ 'ਚ ਫਿਰਦੀ ਆ। ਆ ਤੇਰੀ ਵੱਢਿਆ ਗਿਆ ਇੱਕ ਪਿਆਜ਼ ਰੰਗ ਤਾਂ ਇੱਕ ਪਿਆਜ਼ ਇਹ ਨਾਲ ਲੱਗਦਾ ਕੁਛ ਨਹੀਂ।
ਆਹੋ, ਖੜੇ ਖੜੇ ਨਹੀਂ ਨਾ ਪਤਾ ਲੱਗਦਾ ਬਈ ਗਡਈਏ ਦਾ ਪੈਰਾਂ ਭਰ ਬੈਠ ਕੇ ਥੋੜ੍ਹਾ ਜਿਹਾ ਜ਼ਿਆਦਾ ਵਰਜਿਸ਼ ਹੁੰਦੀ ਹੈ।
ਹਾਂ, ਆ ਜਦ ਕੱਢੇ ਕਿਆਰੀਆਂ ਦੇ ਵਿੱਚੋਂ ਕੱਖ ਤਾਂ ਜਿਹੜਾ ਇਹ 'ਚ ਬਰੀਕ ਬਰੀਕ, ਜਦੋਂ ਉਹ ਕੱਢਿਆ ਉਹਨੇ ਬੱਸ ਕਰਾਤੀ।
ਹਾਂ ਹਾਂ, ਕੁਛ ਢੋਹੀ ਤੋਂ ਤੁਸੀਂ ਔਖੇ ਹੋ, ਤਾਂ ਕਰਕੇ ਵੀ ਹੋ ਜਾਂਦਾ। ਚਲੋ ਮੈਂ ਹੁਣ ਜਾ ਕੇ ਛਿੱਲਾਂ ਗਾਜਰਾਂ, ਨਾਲੇ ਦੋ ਚਾਰ ਕਰਾਂ ਗੱਲਾਂ ਬਾਤਾਂ। ਠੀਕ ਹੈ ਜੀ।
ਕਰੋ ਕਰੋ ਚਲੋ।
ਅੱਜ ਨਾ ਮੈਂ ਬਹੁਤ ਵਧੀਆ ਇੱਕ ਵਿਚਾਰ ਪੜ੍ਹਿਆ, ਦੋ ਕੁ ਲਾਈਨਾਂ ਲਿਖੀਆਂ ਹੋਈਆਂ ਸੀਗੀਆਂ। ਕਹਿੰਦੇ ਵੀ ਬਹੁਤ ਖਾਸ ਹੁੰਦੇ ਨੇ ਉਹ ਰਿਸ਼ਤੇ, ਬਹੁਤ ਖਾਸ ਹੁੰਦੇ ਨੇ ਉਹ ਰਿਸ਼ਤੇ ਜਿਹੜੇ ਸਾਡੀ ਆਵਾਜ਼ ਸੁਣ ਕੇ ਹੀ ਪਹਿਚਾਣ ਲੈਂਦੇ ਨੇ ਖੁਸ਼ੀ ਤੇ ਗਮੀ ਬਾਰੇ। ਦੇਖੋ, ਆਵਾਜ਼ ਸੁਣ ਕੇ ਪਹਿਚਾਣਨੇ ਵਾਲੇ ਰਿਸ਼ਤੇ ਵਾਕਿਆ ਹੀ ਬਹੁਤ ਖਾਸ ਹੁੰਦੇ ਨੇ। ਨਹੀਂ ਤਾਂ ਸਾਨੂੰ ਇੱਥੇ ਕੋਈ ਚੀਕਾਂ ਮਾਰੀ ਜਾਵੇ, ਸਾਨੂੰ ਉਹ ਵੀ ਨਹੀਂ ਸੁਣਦਾ। ਭਾਵੇਂ ਕੋਈ ਚੀਕ ਚੀਕ ਕੇ ਦੁੱਖ ਦੱਸੀ ਜਾਵੇ, ਭਾਵੇਂ ਸਾਨੂੰ ਰੋਜ਼ ਕੋਈ ਆਪਣਾ ਦਰਦ ਸੁਣਾਈ ਜਾਵੇ, ਸਾਡੇ ਉਹ ਵੀ ਸਿਰ 'ਤੇ ਨੂੰ ਹੀ ਲੰਘ ਜਾਂਦੀਆਂ ਨੇ ਗੱਲਾਂ, ਕਿਉਂਕਿ ਇਹ ਜ਼ਿੰਦਗੀ 'ਚ ਬੀਤਿਆ ਹੋਇਆ ਸਾਡੇ ਨਾਲ ਬਹੁਤ। ਮੈਂ ਖੁਦ ਦੀਆਂ ਹੀ ਗੱਲਾਂ ਕਰਦੀ ਹੁੰਦੀ ਹਾਂ ਜ਼ਿਆਦਾਤਰ। ਤੁਸੀਂ 10-10 15-15 ਸਾਲ ਵੀ ਕਿਸੇ ਨੂੰ ਆਪਣਾ ਦੁੱਖ ਸੁਣਾਈ ਜਾਓ ਨਾ, ਲਾਸਟ 'ਚ ਰਿਜ਼ਲਟ ਅਗਲੇ ਨੇ ਹੀ ਕੱਢਣਾ, ਭਾਈ ਗਲਤੀ ਤਾਂ ਤੁਹਾਡੀ ਆ। ਅਗਲੇ ਨੂੰ ਨਹੀਂ ਸਮਝ ਆਉਂਦੀ ਵੀ ਤੁਸੀਂ ਅਗਲੇ ਨੂੰ ਕੀ ਸੁਣਾਇਆ, ਕੀ ਦੱਸਿਆ, ਕੀ ਵਜ੍ਹਾ ਦੱਸੀ ਹੈ। ਵਾਕਿਆ ਹੀ ਉਹ ਖਾਸ ਰਿਸ਼ਤੇ ਹੁੰਦੇ ਨੇ ਜਿਨ੍ਹਾਂ ਦੀਆਂ ਅਸੀਂ ਆਵਾਜ਼ਾਂ ਪਛਾਣਦੇ ਹਾਂ ਨਾ ਵੀ ਸਾਡੇ ਨੂੰ ਕੋਈ ਦੁੱਖ ਹੈ, ਸਾਡੇ ਨੂੰ ਕਾਸੇ ਦੀ ਲੋੜ ਹੈ, ਸਾਡੇ ਨੂੰ ਸਾਡੀ ਲੋੜ ਹੈ। ਉਹ ਲੋਕ ਸਾਡੀਆਂ ਕਦਰਾਂ ਨਹੀਂ ਪਾਉਂਦੇ। ਨਹੀਂ ਇੱਥੇ ਕੋਈ ਕਿਸੇ ਦੀਆਂ ਆਵਾਜ਼ਾਂ ਨੂੰ ਪਹਿਚਾਣਦਾ ਨਹੀਂ ਵੀ ਇਹ ਦੁਖੀ ਹੈ ਜਾਂ ਸੁਖੀ ਹੈ ਜਾਂ ਸਾਨੂੰ ਕੁਛ ਦੱਸਣਾ ਚਾਹੁੰਦਾ ਹੈ ਜਾਂ ਇਹਦੇ ਅੰਦਰ ਕੋਈ ਚੱਲਦਾ ਹੈ, ਇਹਦੇ ਅੰਦਰ ਕੁਛ ਚੱਲਦਾ ਹੈ, ਮੇਰੇ ਭੈਣ ਭਾਈ ਦੇ ਅੰਦਰ ਕੀ ਚੱਲਦਾ ਹੈ।
ਕਿਹੜਾ ਦਰਦ ਹੈ ਜਿਹੜਾ ਇਹ ਮੈਨੂੰ ਦੱਸ ਨਹੀਂ ਰਿਹਾ? ਅਸੀਂ ਨਹੀਂ ਪੁੱਛਦੇ, ਅਸੀਂ ਨਹੀਂ ਸੁਣਦੇ, ਅਸੀਂ ਨਹੀਂ ਸਮਝਦੇ। ਠੀਕ ਹੈ ਜੀ। ਫਿਰ ਮੈਂ ਕਹਿੰਦੀ ਹਾਂ ਵੀ ਜਿਹੜਾ ਕੋਈ ਸਮਝਦਾ ਉਹਨੂੰ ਅਗਲਾ ਨਹੀਂ ਸਮਝਦਾ, ਆਪਣਾ ਗਾਉਂ ਕੱਢ ਕੇ ਉਹ ਜਾਂਦਾ, ਉਹ ਜਾਂਦਾ ਅਗਲਾ। ਕਿਉਂਕਿ ਕਲਯੁੱਗ ਦਾ ਪਹਿਰਾ ਆ ਗਿਆ ਜੀ, ਕਲਯੁੱਗ ਦਾ ਪਹਿਰਾ ਆ ਗਿਆ, ਕਿਉਂਕਿ ਚੰਗਿਆਈ ਦਾ ਸਮਾਂ ਨਹੀਂ ਰਿਹਾ ਹੁਣ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੇ ਇੱਦਾਂ ਦੇ ਲੋਕ ਹੁੰਦੇ ਨੇ ਨਾ, ਕਿਸੇ ਦਾ ਨਾ ਦੁੱਖ ਸੁਣਨੇ ਵਾਲੇ, ਉਹ ਫਿਰ ਵੀ ਕਿਸੇ ਦੇ ਮਨ 'ਚ, ਕਿਸੇ ਦੇ ਦਿਲ 'ਚ ਆਪਣੀ ਜਗ੍ਹਾ ਬਣਾ ਲੈਂਦੇ ਨੇ। ਪਰ ਜਿਹੜੇ ਕਿਸੇ ਦੇ ਦਰਦੀ ਹੁੰਦੇ ਨੇ ਨਾ, ਦਰਦ ਸੁਣਨੇ ਵਾਲਾ ਹੁੰਦੇ ਆ, ਉਸ ਦਰਦ ਦਾ ਹੱਲ ਵੀ ਕੱਢ ਦਿੰਦੇ ਆ, ਉਹਨਾਂ ਨੂੰ ਦੁਨੀਆ ਸਿਆਣਦੀ ਨਹੀਂ, ਉਹਨਾਂ ਦੀ ਦੁਨੀਆ ਕਦਰ ਨਹੀਂ ਪਾਉਂਦੀ। ਤਾਂਹੀਓ ਹੁਣ ਲੋਕ ਆਪਣਾ ਦਰਦ ਕਿਸੇ ਨੂੰ ਦੱਸਣ ਤੋਂ ਹਟ ਗਏ, ਅੱਗ ਧੂੰਆਂ ਅੰਦਰੇ ਰੱਖਦੇ ਆ। ਕਿਉਂਕਿ ਤੁਸੀਂ ਲੱਖ ਕਿਸੇ ਦਾ ਦਰਦ ਸਮਝ ਲਓ, ਜਦ ਤੁਹਾਡੀ ਵਾਰੀ ਆਉਣੀ ਆ ਤੁਹਾਡਾ ਦਰਦ ਕਿਸੇ ਨੇ ਨਹੀਂ ਸਮਝਣਾ, ਨਹੀਂ ਸਮਝਣਾ ਕਿਸੇ ਨੇ। ਮੈਂ ਕੋਰੇ ਕਾਗਜ਼ 'ਤੇ ਲਿਖ ਕੇ ਦਿੰਦੀ ਹਾਂ। ਅਸੀਂ ਕੋਈ ਜ਼ਰੂਰੀ ਨਹੀਂ ਹਰ ਕਿਸੇ ਤੋਂ ਸਾਨੂੰ ਪੈਸੇ ਦੀ ਮਦਦ ਚਾਹੀਦੀ ਹੁੰਦੀ ਹੈ। ਸਾਨੂੰ ਮੋਢੇ 'ਤੇ ਕੋਈ ਹੱਥ ਧਰ ਦੇਵੇ ਨਾ ਸਾਡੇ ਮੋਢੇ 'ਤੇ ਵੀ ਕੋਈ ਨਾ ਬਾਈ ਡੋਲਣਾ ਨਹੀਂ, ਕੋਈ ਨਾ ਭੈਣੇ ਡੋਲਣਾ ਨਹੀਂ, ਅਸੀਂ ਹੈਗੇ ਹਾਂ। ਦੁਨੀਆ ਇੰਨੇ ਜੋਗੀ ਵੀ ਨਹੀਂ ਹੈਗੀ, ਦੁਨੀਆ ਇੰਨੇ ਜੋਗੀ ਵੀ ਨਹੀਂ, ਇਹ ਗਰੰਟਡ ਹੈ। ਤੁਹਾਨੂੰ ਦੁਨੀਆ ਬਸ ਚੱਲਦੀਆਂ ਚਾਲਾਂ 'ਚ ਸੋਹਣੀ ਲੱਗਦੀ ਆ। ਮੈਂ ਤੁਹਾਨੂੰ ਖੁਦ ਆਪਣੀ ਉਹ ਗੱਲ ਕਰਦੀ ਹਾਂ, ਕਦੇ ਕਿਸੇ ਤੋਂ 5 ਰੁਪਈਏ ਦੇ ਰਵਾਦਾਰ ਨਹੀਂ, ਕਦੇ ਕਿਸੇ ਤੋਂ ਇਹ ਨਹੀਂ ਹੈਗਾ ਵੀ ਹਾਏ ਉਹ ਭੈਣ ਭਾਈ ਮੂਹਰੇ, ਉਹ ਕਿਸੇ ਭਤੀਜੇ ਮੂਹਰੇ ਹੱਥ ਅੱਡਿਆ, ਨਾ, ਬਿਲਕੁਲ ਨਹੀਂ। ਕਦੇ ਕੋਈ ਕਹਿ ਦੇਵੇ ਖੜ੍ਹ ਕੇ ਸਾਹਮਣੇ। ਸੋਈ ਗੱਲਾਂ, ਉਹ ਸਮਾਂ ਦੂਰ ਲੰਘ ਗਿਆ ਜਦੋਂ ਲੋਕ ਸਾਡੀ ਆਵਾਜ਼ ਤੋਂ ਹੀ ਸਾਡਾ ਦਰਦ ਪਛਾਣ ਲੈਂਦੇ ਤੇ ਉਹ ਗੱਲਾਂ ਦੂਰ ਲੰਘ ਗਈਆਂ। ਮੈਂ ਫੇਰ ਕਹਿੰਦੀ ਹਾਂ, ਜਿਹੜੇ ਪਛਾਣਦੇ ਆ ਉਹਨਾਂ ਦੀਆਂ ਲੋਕ ਕਦਰਾਂ ਨਹੀਂ ਪਾਉਂਦੇ। ਠੀਕ ਹੈ ਜੀ। ਮੇਰਾ ਸੁਭਾਅ ਹੁੰਦਾ ਹੈ, ਕਿਸੇ ਭੈਣ ਭਾਈ ਦਾ ਕੋਈ ਫੋਨ ਆ ਗਿਆ ਨਾ, ਜੇ ਮਾੜਾ ਜਿਹਾ ਵੀ ਆਵਾਜ਼ 'ਚ ਫਰਕ ਹੈ ਤਾਂ ਮੈਂ ਜਦੇ ਕਹਿ ਦਿੰਦੀ ਹਾਂ, ਕੀ ਗੱਲ ਅੱਜ ਆਵਾਜ਼ ਉਹ ਨਹੀਂ ਹੈਗੀ, ਅੱਜ ਗੱਲ ਉਹ ਨਹੀਂ ਹੈਗੀ ਫੋਨ 'ਤੇ, ਕੀ ਗੱਲ, ਕੋਈ ਦੁੱਖ ਹੈ, ਕੋਈ ਤਕਲੀਫ ਹੈ, ਕਿ ਚਾਹ ਨਹੀਂ ਖਿੜੀ, ਨਾਲੇ ਟਿੱਚਰ ਕਰ ਦਿੰਦੀ ਹਾਂ। ਸਾਨੂੰ ਕਦੇ ਨਹੀਂ ਕਿਸੇ ਨੇ ਪੁੱਛਿਆ। ਠੀਕ ਹੈ ਜੀ। ਜਿਨ੍ਹਾਂ ਨੂੰ ਕਿਤੇ ਭੈਣਾਂ ਭਾਈਆਂ ਵਾਂਗੂ, ਮਾਂ ਬਾਪ ਵਾਂਗੂ ਬਿਠਾ ਕੇ ਜਿਨ੍ਹਾਂ ਕੋਲ ਢਿੱਡ ਫੋਲਿਆ ਵੀ ਉਹਨਾਂ ਨੇ ਸਿਆਣਿਆ ਵੀ ਹੈ ਨਹੀਂ। ਅਗਲਾ ਕਹਿੰਦਾ ਮਰਦੇ ਆ ਮਰੋ, ਰਹਿੰਦੇ ਆ ਰਹੋ। ਤਾਂ ਹੀ ਤਾਂ ਦਿਲ ਇੰਨਾ ਕਠੋਰ ਹੋ ਗਿਆ ਵੀ ਇੱਕ ਮੋਢੇ 'ਤੇ ਹੱਥ ਵੀ ਨਹੀਂ ਧਰਦਾ ਕੋਈ। ਅਗਲਾ ਬੈਠ ਕੇ ਤੁਹਾਡੀਆਂ ਗੱਲਾਂ ਸੁਣ ਕੇ ਸਵਾਦ ਲੈ ਕੇ ਚਲੇ ਜਾਂਦਾ ਹੈ। ਠੀਕ ਹੈ ਜੀ। ਸੋ ਇਹ ਗੱਲਾਂ, ਇਹੋ ਜਿਹੇ ਰਿਸ਼ਤਿਆਂ ਦੇ ਘਰ ਬਹੁਤ ਦੂਰ ਨੇ, ਬਹੁਤ ਦੂਰ ਨੇ।
ਬਹੁਤ ਕੁਛ ਹੈ ਜੀ, ਸੁਣਾਉਂਗੀ ਕਦੇ, ਸਾਰੀ ਸਟੋਰੀ ਸੁਣਾਉਂਗੀ। ਠੀਕ ਹੈ ਜੀ, ਅਜੇ ਸਮਾਂ ਨਹੀਂ ਆਇਆ। ਇੱਕ ਨਾ ਭੈਣਾਂ ਬਹੁਤ ਕਹਿੰਦੀਆਂ ਹੁੰਦੀਆਂ, ਤੁਹਾਡਾ ਬੇਟਾ ਕਿੱਥੇ ਆ? ਬੇਟਾ ਮੇਰਾ ਉਰੀ ਆ ਜੀ, ਉਹ ਬਾਹਲਾ ਨਹੀਂ ਆਉਂਦਾ ਕੈਮਰੇ ਮੂਹਰੇ, ਕਿਤੇ ਚੜੇ ਛਪਾਈਓ ਆਉਂਦਾ। ਉਹ ਵੀ ਮੈਂ ਕਹਿ ਦਿੰਦੀ ਹਾਂ ਵੀ ਪੁੱਤ ਆ ਜਾ, ਆ ਜਾ ਬਈ, ਕਦੇ ਹੀ ਆਉਂਦਾ। ਕਹਿੰਦਾ ਮੰਮਾ ਤੁਹਾਡਾ ਕੰਮ ਹੈ, ਤੁਸੀਂ ਕਰੋ, ਤੁਹਾਨੂੰ ਮੈਂ ਰੋਕਦਾ ਨਹੀਂ, ਮੈਨੂੰ ਨਾ ਬਾਹਲਾ ਜ਼ੋਰ ਪਾਇਓ। ਬਈ ਕੋਈ ਗੱਲ ਨਹੀਂ, ਜਦੋਂ ਮੇਰਾ ਜੀਅ ਕਰਦਾ ਮੈਂ ਆਪੇ ਆ ਜਾਂਦਾ ਕੈਮਰੇ ਸਾਹਮਣੇ। ਚਲੋ ਬੱਚੇ ਦਾ ਆਪਣਾ ਆਪਣਾ ਮਤਾ ਹੁੰਦਾ ਜੀ। ਸਾਡੇ ਕਈ ਬੱਚੇ ਆ ਜਿਹੜੇ ਜੱਕਦੇ ਨੇ, ਸਾਡੇ ਕਈ ਬੱਚੇ ਆ ਜਿਹੜੇ ਕਹਿ ਦਿੰਦੇ ਨੇ ਆ ਸਾਡੀ ਵੀ ਵੀਡੀਓ ਬਣਾ ਲੈ, ਹੈਂ ਬਈ। ਹਾਂਜੀ ਹਾਂਜੀ, ਬਹੁਤ ਵਧੀਆ ਗਾਜਰ ਹੈ। ਤੇ ਸੋਈ ਗੱਲਾਂ ਜੀ, ਕੰਮ ਕਾਰ ਕਰਦੇ ਆ, ਐਕਣੇ ਗੱਲਾਂ ਬਾਤਾਂ ਕਰਦੇ ਰਹਾਂਗੇ। ਪਰ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਇਹ ਬਲੌਗ ਕਿੱਦਾਂ ਦੇ ਲੱਗਦੇ ਨੇ ਕੰਮਾਂ ਕਾਜਾਂ ਵਾਲੇ। ਹੁਣ ਕੀ ਕਰਨਾ, ਜਾਣਾ ਰਿਓ ਪਾਉਣ?
ਹਾਂ, ਬਸ ਮੈਂ ਜਾਣਾ।
ਤੇ ਜਾਇਓ, ਹੈ ਨਾ, ਚਕਾਵਾਂ ਥੈਲੇ?
ਹਲੇ ਕੈ ਵਜੇ ਆ?
ਠੰਡ ਤੋਂ ਪਹਿਲਾਂ ਪਹਿਲਾਂ ਪਾਇਓ।
2 ਵਜੇ ਹਾਲ ਤਾਂ।
2 ਵਜੇ ਆ? ਫਿਰ ਤਾਂ ਕੱਖਾਂ ਨੂੰ ਵੀ ਅਜੇ ਹੈਗਾ ਟਾਈਮ ਘੰਟਾ।
ਘੰਟਾ ਪਿਆ ਤਾਂ।
ਮੈਂ ਸਬਜ਼ੀ ਤਿਆਰ ਕਰਕੇ ਰੱਖ ਦਿੰਦੀ ਹਾਂ, ਆਟਾ ਗੁੰਨਿਆ ਪਿਆ। ਸੋ ਇਹ ਗੱਲਾਂ ਜੀ ਬਈ ਸਮਾਂ ਬਾਹਲਾ ਖਤਰਨਾਕ ਆ ਗਿਆ। ਚਲੋ ਠੀਕ ਹੈ ਜੀ, ਮੈਂ ਹੁਣ ਗਾਜਰਾਂ ਚੀਰ ਲਾਂ। ਆਪਣੀ ਵੀਡੀਓ ਹੋ ਜਾਣੀ ਕਾਫੀ ਲੰਬੀ, ਆਪਾਂ ਦੂਈ ਵੀਡੀਓ 'ਚ ਫਿਰ ਕਰਾਂਗੇ ਗੱਲਾਂ ਬਾਤਾਂ, ਕੱਲ੍ਹ ਵਾਲੀ 'ਚ, ਪਰਸੋਂ ਵਾਲੀ 'ਚ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।